ਬਣਦੀ ਕਾਰਵਾਈ ਟਾਈਮ ਸਿਰ ਕੀਤੀ ਨਹੀਂ ਉਹਦੇ ਬਾਰੇ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਾ ਨੰਬਰ ਸਰ ਨੇ ਇਹ ਜਿਹੜਾ 328 ਰੁਪਆ ਦਾ ਮੁੱਦਾ ਹੈ ਮੋੜ ਤੋਂ ਇਹਦੇ ਉੱਤੇ ਕਾਰਵਾਈ ਮੰਗੀ ਹੈ ਅਸੀਂ ਇਹ ਕਾਰਵਾਈ ਕਰਾਉਣ ਵਾਸਤੇ ਇੱਕ ਸਾਲ ਧਰਨਾ ਗੋਬਿੰਦ ਸਿੰਘ ਲੋਂਗੋਵਾਲ ਤੇ ਘਰ ਦੇ ਸਾਹਮਣੇ ਲੋਂਗੋਵਾਲ ਰੱਖਿਆ ਜਾਰੀ ਕਿ ਆ 328 ਰੁਪਆ ਦਾ ਸਾਨੂੰ ਵੇਰਵਾ ਦਿੱਤਾ ਜਾਵੇ ਕਿ ਕਿਥੇ ਤਾਪਤ ਹੈ ਗਏ ਆ ਕਿਸ ਹਾਲਾਤ ਚ ਹੈ ਗਏ ਆ ਕਿਉਂਕਿ ਅਸੀਂ ਸਾਰੇ ਨੇ ਦੇਖਿਆ ਕਿ ਬਰਦਾਦੀ ਦੇ ਵਿੱਚ ਗੁਰੂ ਸਾਹਿਬ ਦੇ ਕੀ ਹਾਲ ਹੋਏ ਸੀ ਤੇ ਕਿਵੇਂ ਪੰਜਾਬ ਦੇ ਵਿੱਚ ਉਦੋਂ ਐਡੀ ਵੱਡੀ ਐਜੀਟੇਸ਼ਨ ਹੋਈ ਜਿਹਦੇ ਵਿੱਚ ਬੰਦੇ ਸ਼ਹੀਦ ਵੀ ਹੋਏ ਔਰ ਬਾਦਲ ਸਰਕਾਰ ਅਕਾਲੀ ਸਰਕਾਰ ਨੇ ਉਹ ਪੁਲਿਸ ਅਫਸਰ ਜਿਹੜੇ ਕੀ ਕਹਿੰਦੇ ਸੁਮੇਤ ਸਿਆਣੀ ਉਮਰਾ ਨੰਗਲ ਐਸਐਸਪੀ ਸ਼ਰਮਾ ਸਾਰੇ ਉੱਥੇ ਸਿੱਖ ਸੰਗਤ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੇ ਸਿੱਧਾ ਚੀਨੋ ਕਮਾਂਡਸ ਪ੍ਰਕਾਸ਼ ਸਿੰਘ ਬਾਦਲ ਹੋਮ ਮਿਨਿਸਟਰ ਸੁਖਵੀਰ ਸਿੰਘ ਬਾਦਲ ਸੁਮੇਤ ਸਿੰਘ ਸੈਣੀ ਡੀਜੀਪੀ ਤੋਂ ਉਮਰਾਂ ਨੰਗਲ ਤੋਂ ਥੱਲੇ ਤਾਈਂ ਜਾਂਦਾ ਹੈ ਇਸ ਕੇਸ ਦੇ ਵਿੱਚ ਜਿਹੜੇ ਰਫਲ ਤੋਂ ਗੋਲੀਆਂ ਚੱਲੀਆਂ ਸੀ ਉਹ ਐਵੀਡੈਂਸ ਰੂਮ 'ਚ ਉਹਦੀ ਟੈਂਪਰਿੰਗ ਵੀ ਹੋਈ ਹੈ ਔਰ ਸਟੇਟ ਨੇ ਗੁਰੂ ਸਾਹਿਬ ਦਾ ਕੋਈ ਇਨਸਾਫ ਅਜੇ ਤੱਕ ਨਹੀਂ ਦਿੱਤਾ ਭਾਵੇਂ ਆਮ ਆਦਮੀ ਪਾਰਟੀ ਨੇ ਰਕਾਰ ਦੀ ਬਾੜੇ ਬਹੁਤ ਵੱਡੇ ਮੋਰਚੇ ਵੀ ਲਾਏ ਹੋਣ ਸ ਇਹ ਜਿਹੜਾ 328 ਰੂਪਾਂ ਦਾ ਕੇਸ ਹੈਗਾ ਇਹਦੇ ਲਈ 1 ਸਾਲ ਅਸੀਂ ਬੀਬੀ ਜਗੀਰ ਕੌਰ ਦੇ ਘਰ ਦੇ ਸਾਹਮਣੇ ਬੈਠੇ ਰਹੇ ਕਿ ਇਨਸਾਫ ਦੋ ਤੇ ਸਤਿੰਦਰਪਾਲ ਸਿੰਘ ਕੋਹਲੀ ਦੇ ਉੱਤੇ ਕੇਸ ਜੱਜ ਕਰਨ ਵਾਸਤੇ ਔਰ ਜਿਹੜਾ ਅਸੀਂ ਆ ਆਈਸੀਏਆਈ ਜਿਹੜਾ ਚਾਰਟਰਡ ਅਕਾਊਂਟੈਂਟਸ ਦਾ ਇੰਸਟੀਚਿਊਟ ਹੈ ਉਹਨਾਂ ਨੂੰ ਵੀ ਲਿਖ ਕੇ ਦਿੱਤਾ ਕਿ ਇਹਨੇ ਬਹੁਤ ਵੱਡੇ ਕਪਲੇ ਕੀਤੇ ਆ ਐਸਜੀਪੀਸੀ ਦੇ ਜੋ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਦਰਜ ਹੈ ਦੇ ਦੇ ਵਿੱਚ ਇਹਦੀ ਆਪ ਲਿਖੀ ਹੋਇਆ ਬਿਆਨ ਹੈ ਕਿ ਮੈਂ ਕੋਈ ਕੰਮ ਨਹੀਂ ਕੀਤਾ ਨਾ ਇਹਨੇ ਬੰਦੇ ਲਾਏ ਇਹਨੂੰ ਮਹੀਨੇ ਹਫਤੇ ਦੇ ਵਿੱਚ 3 ਦਿਨ ਉਹ ਰੇ ਅੰਬਰਸਰ ਕੱਟਣੇ ਸੀ ਕਦੀ ਨਹੀਂ ਇਹਨੇ ਕੱਟੇ ਇਹਨੇ ਐਸਜੀਪੀਸੀ ਦੇ ਖੁਦ ਸਟਾਫ ਤੋਂ ਸਾਰੀ ਆਡਿਟ ਕਰਾਈ ਹੈ ਇਹਨੇ ਆਪਣੇ ਬੰਦੇ ਉਹਰੇ ਲਾਈਵ ਨਹੀਂ 1.5 ਕਰੋੜ ਸਾਲ ਦਾ ਜਿਹੜਾ ਇਹ ਲੈ ਰਿਆ ਸੀਗਾ ਉਹ ਨਿਰਾ ਤੇ ਨਿਰਾ ਫਰਾਡ ਸਾਬਤ ਆ ਰਿਹਾ ਹੈ ਕਿਉਂਕਿ ਇਹਨੇ ਕੁਝ ਵੀ ਪਕੜ ਕੇ ਦਿੱਤਾ ਨਹੀਂ ਹੈਗਾ ਹੁਣ ਇਹ ਬੰਦੇ ਨੂੰ ਬਾਰ-ਬਾਰ ਐਸਜੀਪੀਸੀ ਨੇ ਇੰਨੀ इजीली लेट ਆਫ ਕਿਉਂ ਕੀਤਾ ਇਹਦੇ ਉੱਤੇ ਬਣਦੀਆਂ ਕਾਰਪਾਈ ਜਦ ਕੇ ਅੰਤਰਮ ਕਮੇਟੀ ਨੇ ਮਤੇ ਵੀ ਪਾਤੇ ਕਿ ਇਹਦੇ ਤੋਂ ਪਾਸੇ ਵਾਪਸ ਦਿੱਤੇ ਜਾਣ ਇਨਾ ਟਾਈਮ ਕਿਉਂ ਲੱਗਿਆ ਹੈਗਾ ਇਹਦਾ ਇੱਕ ਜਿਹੜਾ ਆ ਪੱਖ ਹੈ ਉਹ ਇਹ ਹੈ ਕਿ ਇਹ ਸਤੰਦਰ ਪਾਲ ਸਿੰਘ ਕੋਹਲੀ ਸੁਖਬੀਰ ਬਾਦਲ ਦੀਆਂ ਨਿੱਜੀਆਂ ਕੰਪਨੀਆਂ 'ਚ ਵੀ ਕੰਮ ਕਰਦਾ ਹੈ ਇਸਨੇ ਪੀਟੀਸੀ ਚੈਨਲ ਦੇ ਵਿੱਚ ਵੀ ਇਹਦਾ ਹੱਥ ਹੈ ਕਿ ਕਿਰਪਾ ਕਰਕੇ ਸੁਪੀਰ ਵੱਲੋਂ ਕੰਮ ਕਰਾਇਆ ਹੋਇਆ ਹੈਗਾ ਔਰ ਇਹ ਉਹਦਾ ਨਿੱਜੀ ਸਲਾਹਕਾਰ ਫਾਈਨੈਂਸ਼ੀਅਲ ਹੈ ਇਹਦੇ ਵਿੱਚ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਤਿੰਦਰ ਪਾਲ ਸਿੰਘ ਕੋਲੀ ਦੇ ਜਿਹੜੇ ਰਿਲੇਸ਼ਨਸ਼ਿਪ ਬਾਦਲ ਪਰਿਵਾਰ ਦੀਆਂ ਕੰਪਨੀਆਂ ਨਾਲ ਹੈ ਉਹਦਾ ਵੀ ਪੜਤਾਲ ਹੋਵੇ ਕਿਉਂਕਿ ਸਾਨੂੰ ਇਸ ਗੱਲ ਦਾ ਵੀ ਸ਼ੱਕ ਹੈ ਕਿ ਸਤਿੰਦਰ ਪਾਲ ਸਿੰਘ ਕੋਹਲੀ ਨੂੰ ਕੰਪਨਸੇਸ਼ਨ ਐਸਜੀਪੀਸੀ ਵੱਲੋਂ ਦਵਾਈ ਗਈ ਹੈ ਕੰਮ ਇੱਥੇ ਕੋਈ ਕੀਤਾ ਨਹੀਂ ਹੈਗਾ ਜਿਹੜੇ ਕੰਮ ਕੀਤੇ ਆ ਉਹ ਬਾਦਲ ਪਰਿਵਾਰ ਦੀਆਂ ਕੰਪਨੀਆਂ ਵਾਸਤੇ ਕੀਤੇ ਆ ਕਹਿਣ ਦਾ ਮਤਲਬ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ ਜਿਸ ਨੇ ਆਪਣਾ ਪ੍ਰਧਾਨ ਐਸਜੀਪੀਸੀ ਦਾ ਰੱਖਿਆ ਹੋਇਆ ਧਾਮੀ ਸਿੰਘ ਧਾਮੀ ਜੀ ਉਹ ਸਪਸ਼ਟ ਰੂਪ ਚ ਕਹਿੰਦੇ ਆ ਕਿ ਮੈਂ ਅਕਾਲੀ ਦਲ ਬਾਦਲ ਦਾ ਨੁਮਾਇੰਦਾ ਹੈਗਾ ਇਹਨਾਂ ਨੇ ਮਿਲੀ ਭੁਗਤ ਨਾਲ ਇਹਦੀਆਂ ਕਾਰਵਾਈਆਂ ਟਾਈਮ ਸੀਰੀ ਤੇ ਪੂਰੀਆਂ ਕੀਤੀਆਂ ਨਹੀਂ ਹੈਗੀਆਂ ਤੇ ਸਾਨੂੰ ਇਹ ਵੀ ਸ਼ੱਕ ਹੈ ਕਿ ਇਹਦੀ ਕੰਪਨਸੇਸ਼ਨ ਵਾਪਸ ਲੈਣ ਤੇ ਉਹਨਾਂ ਨੇ ਬਾਦਲ ਸਾਹਿਬ ਨੇ ਇਹਦੇ ਉੱਤੇ ਰੋਕ ਲਾਈ ਹੋਈ ਤੇ ਐਸਜੀਪੀਸੀ ਨੂੰ ਸੌਫਟ ਕਾਰਨਰ ਇਹਦੀਆਂ ਕੀਤੀਆਂ ਹੋਈਆਂ ਕਰਤੂਤਾ ਤੇ ਦਿੱਤਾ ਗਿਆ ਹੋਵੇ ਫਿਰ ਧਾਮੀ ਸਾਹਿਬ ਕਹਿ ਰਹੇ ਆ ਕਿ ਸਰਕਾਰ ਨੂੰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਨ ਦਾ ਕੋਈ ਕੰਮ ਨਹੀਂ ਹੈ ਜਿਹੜੇ ਈਸ਼ਰ ਸਿੰਘ ਰਿਪੋਰਟ ਦੇ ਵਿੱਚ ਸਾਨੂੰ ਲੱਗਦਾ ਹੈਗਾ ਕਾਗਨੀਜ਼ੇਬਲ ਅਫੈਂਸ ਹੈਗੇ ਆ ਉਹ ਕ੍ਰਿਮੀਨਲ ਬ੍ਰੀਚ ਆਫ ٹرسٹ ਜਿਹੜਾ ਹੁਣ ਬੀਐਨਐਸ 316 18 ਪਹਿਲਾਂ ਆਈਪੀਸੀ 405 409 ਉਹ ਇੰਟਰਸਟਮੈਂਟ ਆਫ ਫੰਡਸ ਐਂਡ ਵਾਇਓਲੇਸ਼ਨ ਆਫ ਫਿਡਿਸ਼ਰੀ ਡਿਊਟੀ ਉਹ ਕੇਸ ਇਸ ਤੇ ਬਣਦਾ ਹੈਗਾ ਚੀਟਿੰਗ ਐਂਡ ਡਿਸਹੋਨੇਸਟ ਇੰਡਿਊਸਮੈਂਟ ਦਾ ਪੈਂਦਾ ਹੈਗਾ ਜਿਹੜਾ 318 ਤੇ 19 ਬੀ ਐਨ ਐਸ ਦਾ ਹੈਗਾ ਇਹ ਡਿਸੈਪਸ਼ਨ ਕੌਜ਼ਿੰਗ ਰੋਂਗਫੁਲ ਲਾਸ ਐਂਡ ਇੰਡਿਊਸਮੈਂਟ ਦਾ ਕੇਸ ਹੈਗਾ ਇਹ ਵੀ ਕਾਗਨੀਜ਼ੇਬਲ ਹੈ ਫੌਜਰੀ ਐਂਡ ਯੂਜ਼ ਆਫ ਫੌਜ ਡਾਕੂਮੈਂਟਸ ਫਾਲਸ ਆਡਿਟ ਰਿਪੋਰਟ ਦਿੱਤੇ ਗਏ ਆ ਰਿਕਾਰਡਸ ਯੂਜ਼ਡ ਐਸ ਜੇਨੂਇਨ ਆਨਨ ਦਿਖਾਤਾ ਹੈਗਾ ਇਹਦੇ ਵਿੱਚ ਬੀ ਐਨ ਐਸ 334 ਤੇ 338 ਲੱਗਦਾ ਹੈਗਾ ਫਾਲਸੀਫਿਕੇਸ਼ਨ ਆਫ ਅ ਕਾਉਂਟਸ ਹੁੰਦਾ ਇਹ ਵੀ ਕਾਗਨਿਜ਼ੇਬਲ ਹੈ ਇਹਦੇ ਵਿੱਚ ਬੀ ਐਨ ਐਸ 344 ਲੱਗਦਾ ਹੈਗਾ ਬਿਲ ਫਰਮ ਮੈਨੀਪੂਲੇਸ਼ਨ অর ਸਪਰੈਸ਼ਨ ਆਫ ਅ ਕਾਉਂਟਸ ਇਸ ਤੇ ਆ ਗਿਆ ਕ੍ਰਿਮੀਨਲ ਕਸਪਰੀ ਦੇ ਵਿੱਚ ਅਸੀਂ ਸਮਝਦੇ ਹਾਂ ਧਾਮੀ ਸਾਹਿਬ ਵੀ ਇਨਵੋਲਵ ਹੈ ਔਰ ਸੁਖਬੀਰ ਸਿੰਘ ਬਾਦਲ ਵੀ ਇਨਵੋਲਵ ਹੈ ਕਿਉਂਕਿ ਸਾਨੂੰ ਸ਼ੱਕ ਹੈ ਕਿ ਸੁਖਬੀਰ ਦੇ ਨਿੱਜੀ ਬੰਦੇ ਸਤਿੰਦਰਪਾਲ ਸਿੰਘ ਕੋਲੀ ਨੂੰ ਬਚਾਉਣ ਵਾਸਤੇ ਧਾਮੀ ਸਾਹਿਬ ਨੇ ਇਹ ਪੂਰੀ ਤਰ੍ਹਾਂ ਜਾਂਚ ਕੀਤੀ ਨਹੀਂ ਔਰ ਇਹ ਕ੍ਰਿਮੀਨਲ ਕੇਸ ਬਣਾਉਣ ਵਾਸਤੇ ਇਹਨਾਂ ਨੇ ਕਿਉਂਕਿ ਇਹ ਮੁੱਖ ਸੇਵਾਦਾਰ ਹੈਗੇ ਆ ਐਸਜੀਪੀਸੀ ਦੇ ਇਹ ਸਾਰੇ ਕੇਸ ਰਜਿਸਟਰ ਇਹਨਾਂ ਨੇ ਕਰਾਣੇ ਸੀਗੇ ਕਹਿ ਕੇ ਇਹਨਾਂ ਨੇ ਇਹ ਅਦਾਲਤਾਂ ਚ ਲੈ ਕੇ ਜਾਣਾ ਸੀ ਔਰ ਇਹਨਾਂ ਦੇ ਬਰ ਖਿਲਾਫ ਇਹ ਕੇਸ ਪਾਉਣੇ ਚਾਹੀਦੇ ਸੀਗੇ ਤੇ ਇਹ ਹੁਣ ਸਟੇਟ ਦੀ ਆਬਲੀਗੇਸ਼ਨ ਹੈ ਕਿ ਜੋ ਵੀ ਕ੍ਰਾਈਮ ਹੁੰਦਾ ਹੈ ਉਹ ਸਟੇਟ ਦੇ ਅਗੇਂਸਟ ਹੁੰਦਾ ਹੈਗਾ ਇਹ ਸਟੇਟ ਦੇ ਅਗੇਂਸਟ ਕ੍ਰਾਈਮ ਜਿਹੜਾ ਹੈਗਾ ਇਦੀ ਇਨਵੈਸਟੀਗੇਸ਼ਨ ਕਰਨਾ ਜ਼ਰੂਰੀ ਹੈ ਔਰ ਧਾਮੀ ਸਾਹਿਬ ਜਿਹੜਾ ਇਹ ਕਹਿ ਰਹੇ ਆ ਕਿ ਇਹਦੇ ਵਿੱਚ ਸਟੇਟ ਇਨਵੋਲ ਨਹੀਂ ਹੋਏ ਸਾਨੂੰ ਸ਼ੱਕ ਹੈ ਕਿ ਆਪਣੇ ਜਿਹੜੀਆਂ ਇਹਨਾਂ ਨੇ ਕਾਰਜਕਾਰੀਆਂ ਕੀਤੀਆਂ ਉਹਨੂੰ ਛੁਪਾਉਣ ਵਾਸਤੇ ਉਹਨੂੰ ਬਾਹਰ ਨਿਕਲਣ ਨਾ ਵਾਸਤੇ ਇਹ ਇਹੋ ਜੇ ਕਲੇਮ ਕਰ ਰਹੇ ਆ ਤੇ ਕਨਸਪੀਰੇਸੀ ਇਹ ਕ੍ਰਿਮੀਨਲ ਚੱਲ ਰਹੀ ਹੈਗੀ ਆ ਤੇ ਇਹ ਬੜੇ ਲੰਬੇ ਸਮੇਂ ਤੋਂ ਆਪਣੇ ਗੁਰੂ ਘਰ ਦੇ ਘਾਟੇ ਗਏ ਆ ਇਹ ਕਿਵੇਂ ਹੋ ਸਕਦਾ ਹੈ ਕਿ ਜਿਵੇਂ ਅ ਕਹਿ ਰਹੇ ਆ ਕਿ ਜਿੰਨੀ ਦੇਰ ਅਸੀ ਕੇਸ ਨਹੀਂ ਰਜਿਸਟਰ ਕੀਤਾ ਉਨੀ ਦੇਰ ਕੌਣ ਇਹ ਰਜਿਸਟਰ ਕਰ ਸਕਦਾ ਹੈਗਾ ਜੇ ਕਿਸੇ ਘਰ ਦਾ ਮਾਤਾ ਪਿਤਾ ਕੋਈ ਚੱਕ ਕੇ ਲੈ ਜੇ ਤੇ ਉਹ ਆਪਣਾ ਪੜਤਾਲ ਨਾ ਕਰਵਾਵੇ ਇਹ ਤਾਂ ਬਹੁਤ ਅਨਗਹਿਲੀ ਵਾਲੀ ਗੱਲ ਹੈਗੀ ਹੈ ਹੁਣ ਗੁਰੂ ਗ੍ਰੰਥ ਸਾਹਿਬ ਕਿੱਥੇ ਬਸਦੇ ਆ 328 ਰੂਪ ਕਿਸ ਹਾਲਾਤ ਚ ਹੈਗੇ ਇਹ ਤਾਂ ਸਾਰੇ ਕੌਮ ਨੂੰ ਫਿਕਰ ਹੈ ਜੇ ਸਟੇਟ ਦੀ ਪੜਤਾਲ ਕਰਕੇ ਸਾਨੂੰ ਦੱਸ ਦੇਣ ਕਿ ਗੁਰੂ ਸਾਹਿਬ ਕਿੱਥੇ ਹੈ ਸ਼ਸ਼ੋਭ ਤਾਂ ਕਿਸ ਹਾਲਾਤ 'ਚ ਹੈ ਅਸੀਂ ਤਾਂ ਧੰਨਵਾਦੀ ਹੋਣਾ ਚਾਹੀਦਾ ਹੈ ਕਿ ਗੁਰੂ ਸਾਹਿਬ ਦੀ ਪੜਤਾਲ ਹੋ ਰਹੀ ਹੈ ਤੇ ਇਹ ਪੁੱਠੇ ਕਹਿੰਦੇ ਕਿ ਇਹਨੂੰ ਲੱਭੋ ਨਾ ਇਹਨਾਂ ਦਾ ਪਤਾ ਨਾ ਕਰੋ ਅਸੀਂ ਕਹਿੰਦੇ ਆ ਕਿ ਠੀਕ ਹੈ ਜੇ ਤੁਸੀਂ ਕਹਿੰਦੇ ਹੋ ਠੀਕ ਠਾਕ ਹੈ ਤਾਂ ਸਾਨੂੰ ਦੱਸ ਦੋ ਕਿੱਥੇ ਹੈ ਉਹਨਾਂ ਦਾ ਵੇਰਵਾ ਦੇ ਦਿਓ ਉਹਨਾਂ ਨੂੰ ਦਿਖਾ ਦਿਓ ਸਿੱਖ ਕੌਮ ਦੇ ਮਨ 'ਚ ਫਿਕਰ ਹੈ ਤੇ ਅਸੀਂ ਤਾਂ ਇਹਦੇ ਬਰਖਲਾਫ ਕੇਸ ਵੀ ਪਾਇਆ ਹੋਇਆ ਔਰ ਇਹ ਸਿੱਖ ਜੁਡੀਸ਼ੀਅਲ ਕਮਿਸ਼ਨ 'ਚ ਪਾਇਆ ਹੈ ਉਦੇ ਬਾਰੇ ਬਲੇਅਰ ਸਾਹਿਬ ਤੁਹਾਨੂੰ ਦੱਸਦੇ ਆ ਉੱਥੇ ਤਾਂ ਕੁਝ ਚੱਲਦਾ ਹੀ ਨਹੀਂ ਹੈ ਉੱਥੇ ਤਾਂ ਕੋਰਟ ਹੀ ਬਹੁਤ ਮੁਸ਼ਕਲ ਨਾਲ ਬੈਠਦਾ ਹੈਗਾ ਕੋਰਮ ਨਹੀਂ ਪੂਰੇ ਹੁੰਦੇ ਤੇ ਮੈਂ ਬਲੇਅਰ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੇ ਕੋਰਟ ਦੇ ਹਾਲਾਤ ਆ ਉਹਦੇ ਬਾਰੇ ਥੋੜਾ ਜਿਹਾ ਸਾਹਿਬ ਜਿਸ ਤਰ੍ਹਾਂ ਧਾਮੀ ਸਾਹਿਬ ਕਹਿ ਰਹੇ ਨੇ ਕਿ ਇਹਦੇ ਵਿੱਚ ਪੈਸਿਆਂ ਦੇ ਘਟਾਲੇ ਦੀ ਗੱਲ ਆ 328 ਪਾਵਰ ਦੇ ਰੂਪਾਂ ਦੀ ਤੇ ਗੱਲ ਹੀ ਨਹੀਂ ਹੈਗੀ ਹੁਣ ਧਾਮੀ ਸਾਹਿਬ ਸਹੀ ਬੋਲ ਰਿਹਾ ਇਸ ਸਿੰਘ ਦੀ ਰਿਪੋਰਟ ਸਹੀ ਕਰ ਰਹੀ ਹੈ 1105 ਦੀ ਕੌਣ ਸਹੀ ਬੋਲ ਰਿਹਾ ਇਹ ਵਿੱਚ ਸਾਹਿਬ ਅਸੀਂ ਅਸੀਂ ਇਹ ਤਾਂ ਬਿਲਕੁਲ ਬੇਵਕੂਫੀ ਵਾਲੀ ਗੱਲ ਹੈ ਕਿ ਇਹ ਕ੍ਰਿਮੀਨਲ ਕਨਸਪਿਰੇਸੀ ਫਿਡਿਸ਼ਰੀ ਜਿਹੜੇ ਘਾਟੇ ਘਟਾਲੇ ਹੈਗੇ ਆ ਇਹ ਸਾਰੇ ਕ੍ਰਿਮੀਨਲ ਲਾਅ ਦੇ ਵਿੱਚ ਇਹਨਾਂ ਦੇ ਜਿਹੜੇ ਮੈਂ ਤੁਹਾਨੂੰ ਸੈਕਸ਼ਨ ਦੱਸੇ ਆ ਸਾਰੇ ਕਹਿ ਕੇ ਦੱਸਿਆ ਆਪੀਸੀ ਬੀ ਐਨ ਐਸ ਜਿਹੜਾ ਹੁਣ ਉਹਨੂੰ ਰਿਪਲੇਸ ਕਰ ਗਿਆ ਉਹਦਾ ਕੱਲਾ ਕੱਲਾ ਸੈਕਸ਼ਨ ਕੱਢ ਕੇ ਤੁਹਾਨੂੰ ਦੱਸਿਆ ਹੈ ਕਿ ਮੇਰਾ ਕੋਈ ਐਡਵੋਕੇਟ ਦੇ ਜੀ ਉਹਨਾਂ ਨੂੰ ਵੀ ਪਤਾ ਵੀ ਇਹ ਤਾਂ ਰਾਵਾਂ ਲੱਗਦੀ ਐ ਇਸ ਰਿਪੋਰਟ ਦੇ ਹਿਸਾਬ ਨਾਲ ਜੀ ਮੇਰਾ ਖਿਆਲ ਉਹ ਇੱਕ ਪੱਖ ਦਾ ਵੇਰਵਾ ਦੇ ਰਹੇ ਹੈਗੇ ਆਂ ਔਰ ਕੋਸ਼ਿਸ਼ ਕਰ ਰਹੇ ਹੈਂ ਕਿ ਕਾਨੂੰਨ ਇਹਦੇ ਉੱਤੇ ਲਾਗੂ ਨਾ ਹੋਵੇ ਔਰ ਗੁਰੂ ਸਾਹਿਬ ਦੀ ਪੜਤਾਲ ਤੇ ਜੋ ਐਸਜੀਪੀਸੀ ਦੀ ਕਾਰਜਕਾਰੀ ਹੈ ਉਹਦੇ ਵਿੱਚ ਕੋਈ ਫਰੋਡ ਨਾ ਹੋਵੇ ਉਹ ਕਹਿੰਦੇ ਆ ਕਿ ਇਹ ਸਿੱਖ ਪੰਥ ਦੇ ਵਿੱਚ ਸਟੇਟ ਦੀ ਦਖਲਅੰਦਾਜ਼ੀ ਹੈਗੀ ਆ ਹੁਣ ਮੈਂ ਖੁਦ ਦਰਬਾਰ ਸਾਹਿਬ ਜਿੱਦਣ ਇਜਲਾਸ ਹੋਇਆ ਸੀ ਇੱਕ ਮੈਮੋਰੰਡਮ ਲੈ ਕੇ ਗਿਆ ਉਦੋਂ ਪੁਲਿਸ ਨੇ ਘੇਰਾ ਪਾ ਕੇ ਮੈਨੂੰ ਤਾਂ ਬਾਹਰ ਰੋਕਤਾ ਜਦ ਯੋਗਾ ਵਾਲੀ ਬੀਬੀ ਦਾ ਕੇਸ ਹੋਇਆ ਉਹ ਇਹਨਾਂ ਨੇ ਖੁਦ ਥਾਣੇ 'ਚ ਦਰਜ ਕੀਤਾ ਹੈਗਾ ਕਿ ਉਹਦੇ ਉੱਤੇ ਕਾਰਵਾਈ ਹੋਵੇ ਸੋ ਜਦ ਗੁਰੂ ਸਾਹਿਬ ਦੇ ਸਰੂਪ ਚੋਰੀ ਹੁੰਨੇ ਆ ਇਹ ਇਹਨਾਂ ਦੀ ਅਨਗਹਿਲੀ ਹੈ ਨੈਗਲੀਜੈਂਸ ਹੈ ਮੈਲਫੀਸੀਅੰਸ ਹੈ ਕਿ ਇਹਨਾਂ ਨੇ ਖੁਦ ਕੇਸ ਗੁਰੂ ਸਾਹਿਬ ਦੇ ਗਾਇਬ ਹੋਣ ਦੇ ਇਹਨਾਂ ਨੇ ਪਾ ਕੇ ਪੜਤਾਲ ਨਹੀਂ ਮੰਗੀ ਸਜ਼ਾ ਨਹੀਂ ਲਵਾਉਣ ਦਾ ਯਤਨ ਕੀਤਾ ਹੈਗਾ ਆਪ ਹੀ ਇਹਦਾ ਪੜਤਾਲ ਕਰਕੇ ਆਪ ਹੀ ਇਹਨਾਂ ਦੇ ਲਫਾਫਿਆਂ ਚੋਂ ਨਿਕਲੇ ਜਥੇਦਾਰਾਂ ਤੋਂ ਸਜ਼ਾਮਾਂ ਦਾ ਕੇ ਇਹ ਸਾਰਾ ਮਸਲਾ ਇਹ ਰਫ ਦਫਾ ਕਰਨਾ ਚਾਹੁੰਦੇ ਆਂ ਤੇ ਜਿਵੇਂ ਮੈਂ ਤੁਹਾਨੂੰ ਹੁਣ ਦੱਸਦਾ ਮੇਰੇ ਮਨ ਚ ਸ਼ੰਕਾ ਹੈ ਕਿ ਸਤਿੰਦਰ ਪਾਲ ਸਿੰਘ ਕੋਹਲੀ ਜਿਹੜਾ ਸੁਖਬੀਰ ਬਾਦਲ ਦਾ ਨਿੱਜੀ ਸੀਏ ਵੀ ਹੈ ਉਹਦੀਆਂ ਕੰਪਨੀਆਂ 'ਚ ਵੀ ਕੰਮ ਕਰਕੇ ਇਹਨੇ ਦਿੱਤਾ ਤੇ ਮੈਨੂੰ ਇਸ ਗੱਲ ਦਾ ਵੀ ਸ਼ੱਕ ਹੈ ਕਿ ਸੁਖਬੀਰ ਬਾਦਲ ਆਪਣੇ ਜਿਹੜੇ ਕੰਪਨੀਆਂ 'ਚ ਕੰਮ ਕਰਨ ਵਾਲੇ ਆ ਉਹਨਾਂ ਦੀਆਂ ਤਨਖਾਹਾਂ ਐਸਜੀਪੀਸੀ ਦਾ ਆਡੀਟਰ ਲਗਾ ਕੇ ਜਿਸ 'ਚ ਐਸਜੀਪੀਸੀ ਨੇ ਖੁਦ ਕੰਪਲੇਂਟ ਪਾਈ ਹੈ ਕਿ ਇਹਨੇ ਕੋਈ ਕੰਮ ਨਹੀਂ ਕੀਤਾ ਹੈਗਾ ਉਥੋਂ ਆਪਣੇ ਘਰ ਦੀਆਂ ਤਨਖਾਹਾਂ ਭਰਾ ਰਿਹਾ ਹੈ ਔਰ ਇੱਕ ਕ੍ਰਿਮੀਨਲ ਕਨਸਪੀਰੇਸੀ 'ਚ ਸੁਖਵੀਰ ਬਾਦਲ ਵੀ ਇਨਵੋਲਵ ਹੈ ਔਰ ਇਹਦਾ ਪਰਿਵਾਰ ਵੀ ਇਨਵੋਲਵ ਹੈ ਕਿਉਂਕਿ ਉਹ ਸਾਰੇ ਉਹ ਕੰਪਨੀਆਂ ਦੇ ਮੈਂਬਰ ਹੈਗੇ ਮਾਨ ਸਾਹਿਬ 16 ਵਿਅਕਤੀਆਂ ਦੇ ਉੱਤੇ ਮਾਮਲਾ ਪਹਿਲਾਂ ਦਰਜ ਹੋ ਗਿਆ ਪਰ ਉਹਦੇ ਵਿੱਚ ਅੰਤਰਕ ਕਮੇਟੀ ਦੇ ਜਿਹੜੇ ਮੈਂਬਰ ਪਹਿਲਾਂ ਚੁੱਕ ਰਹੇ ਰਹੇ ਚੁੱਕੇ ਸੀ ਉਸ ਸਮੇਂ ਦੀ ਉਹਨਾਂ ਤੇ ਹਾਲੇ ਜਿਹੜੀ ਕੋਈ ਇਨਵੈਸਟੀਗੇਸ਼ਨ ਨਹੀਂ ਹੋ ਰਹੀ ਸਿੱਧਾ ਜਾ ਕੇ ਸਰਬੀਰ ਸਿੰਘ ਬਾਦਲ ਤੇ ਅਟੈਕ ਕੀਤਾ ਗਿਆ ਉਹਨਾਂ ਦਾ ਸਾਥੀ ਬੜਕੇ ਲੱਗਦਾ ਕਿ ਪਹਿਲਾਂ ਗਰਾਊਂਡ ਲੈਵਲ ਤੇ ਉਹ ਜਿਹੜੇ ਅੰਤਰਕ ਕਮੇਟੀ ਦੇ ਮੈਂਬਰ ਸੀ ਉਹਨਾਂ ਤੱਕ ਜਰੂਰੀ ਜਾਣਾ ਚਾਹੀਦਾ ਸੀਗਾ ਸਤਿੰਦਰਪਾਲ ਸਿੰਘ ਕੋਲੀ ਨੂੰ ਐਸਜੀਪੀਸੀ ਨੇ ਆਪ ਐਗਜ਼ੀਕਟਿਵ ਕਮੇਟੀ ਦੇ ਵਿੱਚ ਮਤਾ ਪਾ ਕੇ ਦੋਸ਼ੀ ਠਰਾਇਆ ਹੈ ਜੇ ਇੱਕ ਕੰਮ ਐਸਜੀਪੀਸੀ ਪਹਿਲਾਂ ਕਰ ਲੈਂਦੀ ਕੇਸ ਪਾਉਣ ਦਾ ਇਹ ਮੋਤਵਰ ਹੈ ਕਿਉਂਕਿ ਆਡੀਟਰ ਸੀ ਇਹਨੂੰ 10 ਕਰੋੜ ਰੁਪਇਆ ਐਸਜੀਪੀਸੀ ਗੁਰੂ ਘਰ ਨੇ ਦਿੱਤਾ ਹੋਇਆ ਹੈਗਾ ਔਰ ਇਹਨੇ ਆਪ ਈਸ਼ਰ ਸਿੰਘ ਦੀ ਰਿਪੋਰਟ ਵਿੱਚ ਕੀਤਾ ਮੈਂ ਕੋਈ ਕੰਮ ਨਹੀਂ ਕੀਤਾ ਕੋਈ ਚੈਕਿੰਗ ਨਹੀਂ ਕੀਤੀ ਇਹਨੇ ਆਡਿਟ ਦੋਨੋਂ ਕਿਤਾਬਾਂ ਦਾ ਵੀ ਕਰਨਾ ਸੀਗਾ ਸਟਾਕ ਤੇ ਇਨਵੈਂਟਰੀ ਵੀ ਕਰਨੀ ਸੀਗੀ ਇਹਨੇ ਕਦੀ ਕੀਤਾ ਹੀ ਨਹੀਂ ਇਹਨੇ ਐਸਜੀਪੀਸੀ ਦੇ ਮੁਲਾਜ਼ਮਾਂ ਰਾਹੀਂ ਆਪਣੀਆਂ ਚੈਕਿੰਗ ਕਰਾਈਆਂ ਜਦ ਕਿ ਆਰਡਰ ਦਾ ਮਤਲਬ ਹੁੰਦਾ ਕਿ ਬਾਹਰਲੇ ਬੰਦੇ ਆ ਕੇ ਉਸ ਸੰਸਥਾ ਦੀਆਂ ਕਿਤਾਬਾਂ ਇਨਵੈਂਟਰੀ ਸਾਰਾ ਕੁਝ ਚੈੱਕ ਕਰਨ ਇਹਨੇ ਉਹ ਕੰਮ ਕੀਤਾ ਹੀ ਨਹੀਂ ਸਗੋਂ ਐਸਜੀਪੀਸੀ ਦੇ ਮੁਲਾਜ਼ਮ ਵਰਤ ਕੇ ਇਹਨੇ ਆਪਣਾ ਕੰਮ ਐਸਜੀਪੀਸੀ ਤੋਂ ਹੀ ਕਰਾਇਆ ਜਿਹੜਾ ਇਹਨੇ ਦੇਣਾ ਸੀਗਾ ਉੱਥੇ ਸੋ ਇਹ ਬਹੁਤ ਵੱਡਾ ਦੋਸ਼ੀ ਐ ਐਸਜੀਪੀਸੀ ਆਪ ਮੰਨੀ ਹੋਈ ਐ ਉਹਦੇ ਉੱਤੇ ਅਸੀਂ ਸਮਝਦੇ ਆਂ ਕਿ ਇਹਦੇ ਨਿੱਜੀ ਸੰਬੰਧ ਸੁਖਬੀਰ ਬਾਦਲ ਉਹਦੀਆਂ ਕੰਪਨੀਆਂ ਨਾਲ ਹੈਗੇ ਔਰ ਪੁਲਿਸ ਨੂੰ ਪੜਤਾਲ ਕਰਕੇ ਜਿਹੜੀ ਅਕਾਲੀ ਦਲ ਬਾਦਲ ਐ ਉਹਨੇ ਐਸਜੀਪੀਸੀ ਦੇ ਖਜ਼ਾਨੇ ਲੁੱਟੇ ਹੋਏ ਆ ਪਹਿਲਾਂ ਵੀ ਲੁੱਟੇ ਆ ਹੁਣ ਵੀ ਲੁੱਟ ਰਹੇ ਆ ਔਰ ਇਹਨਾਂ ਨੇ ਆਪਣੇ ਬੰਦਿਆਂ ਤੋਂ ਇਹੋ ਜੇ ਕੰਮ ਕਰਾਏ ਹੋਏ ਆ। ਲੱਗਦਾ ਸੁਖਬੀਰ ਬਾਦਲ ਦੀ ਆ ਮੁਸ਼ਕਲ ਆ ਸਕਦੀ ਇਸ ਪੂਰੇ ਮਾਮਲੇ 'ਚ। ਦੇਖੋ ਪੜਤਾਲ ਹੋਣੀ ਚਾਹੀਦੀ ਐ, ਪੜਤਾਲਦੀਨ ਰਿਜ਼ਲਟ ਹੋਣੇ ਚਾਹੀਦੇ ਆ ਪਰ ਇਹ ਨਹੀਂ ਹੋ ਸਕਦਾ ਕਿ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਅਸੈਸ ਡਿਸਪਰੋਪਰਸ਼ਨੇਟ ਟੂ ਨੋਨ ਸੋਰਸਸ ਆਫ ਇਨਕਮ ਕਰਕੇ ਉਹਦੇ ਵਿੱਚ ਕੇਸ ਹੌਲੀ ਕਰਤਾ ਵਿਕਰਮ ਮਜੀਠੀਏ ਨੂੰ ਬਾਹਰ ਜਾਣ ਦਿੱਤਾ ਉੱਥੇ ਸਾਰੇ ਉਹਨਾਂ ਨੂੰ ਦੱਸਦੇ ਕਿ ਆਹ ਕੰਮ ਹੋ ਰਿਹਾ। ਮੋੜ ਕੇ ਇਹਨਾਂ ਦੀ ਸਰਕਾਰ ਤੇ ਆ ਕੇ ਜਿਹੜੇ ਆਈਪੀਐਸ ਅਫਸਰ ਇਹਨਾਂ ਦੇ ਬਰਖਲਾਫ ਬਿਆਨ ਦੇ ਰਹੀ ਸੀ ਉਹ ਵੀ ਰਜ਼ਾਈਲ ਕਰਤੇ কোর্ਟ ਦੇ ਵਿੱਚ ਆਈਪੀਐਸ ਅਫਸਰ ਰਜ਼ਾਈਲ ਹੋ ਗਏ ਇਹਨਾਂ ਦਾ ਅਸ਼ੋਕੜ ਹੀ ਇਹੋ ਜਿਹਾ ਹੈਗਾ ਕਿ ਇਹਨਾਂ ਨੇ ਜਿਹੜਾ ਸਰਕਾਰ ਦੇ ਉੱਤੇ ਕਾਬਜ ਕਰਕੇ ਆਪਣੇ ਸਾਰੇ ਕੇਸ ਰਫਾ-ਦਫਾ ਕਰਨ ਦਾ ਹੀ ਯਤਨ ਕਰਦੇ ਆ ਪਰ ਅਸੀਂ ਅਪੀਲ ਕਰਦੇ ਆ ਸੰਗਤ ਨੂੰ ਤੁਸੀਂ 328 ਰੂਪਾ ਨਾਲ ਖੜੋ ਉਹਨਾਂ ਲਈ ਇਨਸਾਫ ਮੰਗੋ ਉਹਨਾਂ ਦੀ ਪੜਤਾਲ ਕਰੋ ਕਿਉਂਕਿ ਬਰਗਾੜੀ ਵਾਲੇ ਕੇਸ ਜੇ ਮੁੜ ਕੇ ਹੋਗੇ ਅਸੀਂ ਪਹਿਲਾਂ ਹੀ ਬਹੁਤ ਸ਼ਹੀਦ ਕਰਾ ਲੇ ਇਹਨਾਂ ਦੀ ਭੁੱਖ ਦੇ ਅਦੀਨ ਅਸੀਂ ਹੋਰ ਚੰਗੇ ਸਿੱਖ ਨਾ ਗਵਾਈਏ ਬਰਗਾੜੀ ਕਾਲਾਂ ਦੀ ਤੁਸੀਂ ਗੱਲ ਨੇ ਜਿਹੜਾ ਐਕਸ਼ਨ ਲਿਆ ਕਿੰਦਾ ਲੱਗਦਾ ਤੁਹਾਨੂੰ ਕੀ ਲੱਗਦਾ ਤੁਹਾਨੂੰ ਦੇਖੋ ਆ ਸਤਿੰਦਰ ਪਾਲ ਸਿੰਘ ਕੋਲੀ ਐਸਜੀਪੀਸੀ ਵੱਲੋਂ ਦੋਸ਼ੀ اقرار ਅਦੀਨ ਰਿਕਵਰੀ ਦੇ ਕੇਸ ਪਾਈ ਬੈਠੀ ਹੈ ਇਹ ਤਾਂ ਹੋਣਾ ਚਾਹੀਦਾ ਸੀ ਅਸੀਂ ਤਾਂ ਇਹਦੀ ਬੇਨਤੀ ਕਮਿਸ਼ਨਰ ਪੁਲਿਸ ਨੂੰ 4 ਸਾਲ ਪਹਿਲਾਂ 3 ਸਾਲ ਪਹਿਲਾਂ ਕਰ ਚੁੱਕੇ ਆ ਕਿ ਇਹਨੂੰ ਬੰਦੇ ਦਾ ਪੜਤਾਲ ਕਰੋ ਪਰ ਸਟੇਟ ਨੇ ਕਦੀ ਐਕਸ਼ਨ ਹੀ ਨਹੀਂ ਲਿਆ ਔਰ ਸਟੇਟ ਨੇ ਹੁਣ ਜੇ ਐਕਸ਼ਨ ਲਿੱਤਾ ਹੈਗਾ ਉਹਦਾ ਹੱਕ ਹੈ ਕਿਉਂਕਿ ਜਦ ਕ੍ਰਾਈਮ ਕਮਿਟ ਹੁੰਦਾ ਹੈ ਤੇ ਜਿਹੜੇ ਸੈਕਸ਼ਨ ਮੈਂ ਤੁਹਾਨੂੰ ਦੱਸਿਆ ਕ੍ਰਿਮੀਨਲ ਕੋਡ ਦੇ ਵਿੱਚ ਆਉਂਦੇ ਆ ਤਾਂ ਸਟੇਟ ਦੇ ਅਗੇਂਸਟ ਹੁੰਦੇ ਆ ਜੇ ਸਟੇਟ ਇਹਦੀ ਜ਼ਿੰਮੇਵਾਰੀ ਨਾ ਲਵੇ ਅੱਗੇ ਜਾ ਕੇ ਲਾਅ ਐਂਡ ਆਰਡਰ ਪ੍ਰੋਬਲਮ ਬਣ ਗਏ ਸਾਰੇ ਇਹ ਸਰਕਾਰ ਦੇ ਉੱਤੇ ਆਉਣੇ ਹੈਗੇ ਆ ਸੋ ਇਹ ਕੰਮ ਪਹਿਲਾ ਹੋਣ ਵਾਲਾ ਸੀ ਨਹੀਂ ਹੋਇਆ ਹੁਣ ਇਹ ਕਰਨਾ ਚਾਹੀਦਾ ਪਰ ਗਾੜੀ ਤੇ ਵੈਪਨ ਕਲਾਸ ਦੀ ਗੱਲ ਕੀਤੀ ਆ ਪਰ ਗਾੜੀ ਤੇ ਵੈਪਨ ਕਲਾਸ ਤੁਸੀਂ ਸੈਕਸ਼ਨਾਂ ਦੀ ਗੱਲ ਕੀਤੀ ਆ ਇਹ ਸੈਕਸ਼ਨਾਂ ਬਹੁਤ ਬਣਾਈਆਂ ਨੇ ਪਰ ਇੱਥੇ ਸਰਕਾਰ ਨੇ ਜਿਹੜੀਆਂ ਸੈਕਸ਼ਨਾਂ ਲਾਈਆਂ 295 295 409 460 12B ਇਹ ਬਹੁਤ ਸਹੀ ਹੈ ਦੇਖੋ ਇਨੀਸ਼ੀਅਲੀ ਇਹਨਾਂ ਨੇ ਐਫ ਆਈ ਆਰ ਉਦਾਂ ਤੋੜਿਆ ਮੈਨੂੰ ਸਰਕਾਰ ਦੀ ਕਾਰਜਕਾਰੀ ਦੇ ਉੱਤੇ ਮੈਂ ਤਾਂ ਦੱਸਿਆ ਕਿ ਇਹਨਾਂ ਨੇ ਇਦਾਂ ਕਪਲੇ ਕੀਤੇ ਹਨ ਤੇ ਮੈਂ ਆਪਣੀ ਸਮਝ ਨਾਲ ਐਡਵੋਕੇਟ ਕਰ ਰਿਹਾ ਹੈਗਾ ਕਿ ਇਹ ਸੈਕਸ਼ਨ ਲਾਗੂ ਹੋਣੇ ਚਾਹੀਦੇ ਆ ਪੜਤਾਲ ਹੋਣੀ ਚਾਹੀਦੀ ਆ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਤੇ ਅਸੀਂ ਜਿਹੜੇ ਸਾਡੇ ਮਨ 'ਚ ਸ਼ੰਕਾ ਹੈ ਕਿ ਸਤਿੰਦਰਪਾਲ ਸਿੰਘ ਕੋਲੀ ਖਾਸ ਸੁਖਬੀਰ ਬਾਦਲ ਦੇ ਕੰਪਨੀਆਂ ਦੇ ਵਿੱਚ ਕੰਮ ਕਰਕੇ ਉਹਦੇ ਕੰਮਕਾਜ ਦੇ ਵਿੱਚ ਇਨਵੋਲ ਹੈ ਜਿਸ ਕਰਕੇ ਉਦੇ ਉੱਤੇ ਜਿਹੜੀਆਂ ਉਹਨੇ ਕਮੀਆਂ ਦਿਖਾਈਆਂ ਆ ਆਡਿਟ ਤੇ ਵਿੱਚ ਉਹਦਾ ਕੋਈ ਐਕਸ਼ਨ ਟਾਈਮਸ ਰੇ ਨਹੀਂ ਲੱਗਤਾ ਗਿਆ ਇਹ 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 ਸ਼ੁਰੂਆਤ ਹੈ ਇਸ ਤੋਂ ਅੱਗੇ ਜਿਹੜੇ ਮੈਂ ਸੈਕਸ਼ਨ ਦੱਸੇ ਆ ਉਹ ਪੜਤਾਲ ਅਦੀਨ ਜਾਂਚ ਜਿੰਨ ਲੱਗਣੇ ਚਾਹੀਦੇ ਆ ਕਿਉਂਕਿ ਸਾਨੂੰ ਸਪਸ਼ਟ ਹੈ ਕਿ ਇਹਦੇ ਵਿੱਚ ਕਪਲੇ ਹੋਏ ਆ ਤੇ ਇਹਦੇ ਵਿੱਚ ਕਮਨ ਟ੍ਰਾਂਸਪੇਰੈਂਸੀ ਵੀ ਹੈ ਜਿਹਦੇ ਵਿੱਚ ਅਸੀਂ ਸਮਝਦੇ ਆਂ

ਜਦ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀਆਂ ਹੋਈਆਂ ਉਦੋਂ ਵੀ ਇਹ ਸਰਕਾਰ ਨੇ ਸੈਂਟਰ ਦੀ ਸਰਕਾਰ ਨੇ ਇੰਨਾ ਦਬਦਬਾ ਪਾ ਕੇ ਪ੍ਰੈਸ ਨੂੰ ਦਬਾਉਣ ਦਾ ਯਤਨ ਕੀਤਾ ਧੱਕੇ ਕੀਤੇ ਹਨ ਤੇ ਅਸੀਂ ਇਹਦੇ ਬਿਲਕੁਲ ਬਰਖਲਾਫ ਹਾਂ ਅਸੀਂ ਤਾਂ ਸਮਝਦੇ ਹਾਂ ਕਿ ਜਿਵੇਂ ਅਮਰੀਕਾ ਦੀ ਕਨਸਟੀਟਿਊਸ਼ਨ ਫ੍ਰੀडम ਆਫ ਪ੍ਰੈਸ ਇੱਕ ਵੱਖਰਾ ਹੱਕ ਉਹਨਾਂ ਦੇ ਅਰ ਜਿਵੇਂ ਆਪਣਾ ਆਰਟੀਕਲ 3 ਹੈਗਾ ਉਹਦੇ ਵਿੱਚ ਵਖਰਾ ਤੁਹਾਡਾ ਹੋਣਾ ਚਾਹੀਦਾ ਤਾਂ ਕਿ ਤੁਹਾਡੇ ਉੱਤੇ ਇਹੋ ਜੇ ਕੇਸ ਨਾ ਹੋਣ ਸਕਣ ਤੁਸੀਂ ਆਪਣੇ ਸੋਰਸ ਪ੍ਰੋਟेक्ट ਕਰ ਸਕੋ ਤੁਸੀਂ ਆਪਣੀ ਗੱਲਬਾਤ ਕਰ ਸਕੋ ਇਹ ਇਸ ਤੇ ਪੱਖ ਤੇ ਅਸੀਂ ਬਿਲਕੁਲ ਹੈਗੇ ਆਂ ਕਿ ਸਰਕਾਰ ਤੇ ੱੱਕੇ ਇਨਫੋਰਮੇਸ਼ਨ ਪੂਰੀ ਨਹੀਂ ਦੇਣੀ ਇਹਦੇ ਕਰਕੇ ਹੀ ਪਿਛਲੀ ਵਾਰੀ ਐਸ ਇਸ ਡਿਸਪਰਪੋਰਸ਼ਨਲ ਟੂ ਨੋਨ ਸੋਰਸ ਆਫ ਇਨਕਮ ਬਾਦਲ ਪਰਵਾਰ ਦੇ ਕਿਉਂਕਿ ਅਮਰਿੰਦਰ ਸਿੰਘ ਨੇ ਇਹ ਟੱਕ ਤੇ ਸੀ ਲੁਕੋਤੇ ਸੀ ਇਸ ਕੇਸ ਸਿਰੇ ਚ ਚੜੇ ਨਹੀਂ ਹੈਗੇ ਸਲੋ ਹੋ ਗਏ ਬਾਲਾ ਦੀ ਸਰਕਾਰ ਆ ਕੇ ਰਫਾ ਦਫਾ ਕੀਤੇ ਗਏ ਸੋ ਮੈਂ ਸਮਝਦਾ ਜੇ ਪ੍ਰੈਸ ਮੁਰ ਤੋਂ ਸਵਾਲ ਪੁੱਛੇ ਇਨਕੁਆਇਰੀ ਕਰੇ ਉਹ ਡੈਮੋਕ੍ਰੇਸੀ ਜਮਹੂਰੀਅਤ ਵਾਸਤੇ ਬਹੁਤ ਜ਼ਰੂਰੀ ਹੈਗਾ ਤੇ ਜਿੱਥੇ ਡੈਮੋਕ੍ਰੇਸੀ ਦੀ ਗੱਲ ਹੈ ਅੱਜ ਮੈਂ ਸੈਂਟਰ ਸਰਕਾਰ ਭਗਵੰਤ ਮਾਨ ਦੀ ਸਰਕਾਰ ਦੇ ਉੱਤੇ ਇਲਜ਼ਾਮ ਸਿੱਧਾ ਲਾਉਂਦਾ ਕਿ ਇਹ ਕੰਮ ਬਹੁਤ ਪਹਿਲਾਂ ਨਿਬੜ ਜਾਣਾ ਸੀ ਜੇ ਟਾਈਮਸ ਰੇ ਚੋਣ SGPC ਤੇ ਹੁੰਦੇ ਰਹਿੰਦੇ ਸਿੱਖਾਂ ਨੂੰ ਜਮੂਰੀਅਤ ਤੋਂ ਵਾਂਝੇ ਕਰਕੇ ਸਾਨੂੰ ਆਪਣਾ ਘਰ ਸਾਫ਼ ਨਹੀਂ ਕਰਨ ਦਿੱਤਾ ਔਰ ਇੱਕ ਗੰਧ ਜਿਹੜਾ ਪਲਿਆ ਹੈਗਾ ਇਹ ਕਿਉਂਕਿ ਸਾਨੂੰ ਚੋਣਾਂ ਦਾ ਔਰੇ ਕਿਰਨ ਨਹੀਂ ਮਿਲੀ ਹੈ ਤਾਂ ਇਹ ਗੰਧ ਉੱਥੇ ਪਲਿਆ ਹੈਗਾ ਜੇ ਸਿੱਖਾਂ ਨੂੰ ਆਪਣੀ ਜਮੂਰੀਅਤ ਅਧੀਨ ਇਹ ਕੰਮ ਆਪ ਕੀਤੇ ਜਾਂਦੇ ਨਵੀਂ ਮੈਨੇਜਮੈਂਟ ਆਉਂਦੀ ਇਹ ਸਾਰੇ ਦੋਸ਼ੀਆਂ ਦੇ ਉੱਤੇ ਕੇਸ ਪਾਉਂਦੀ ਜਿਵੇਂ ਯੋਗਾ ਵਾਲੀ ਬੀਬੀ ਦੇ ਉੱਤੇ ਕੇਸ ਐਸਜੀਪੀਸੀ ਨੇ ਦਰਜ ਕਰਾਇਆ ਹੈਗਾ ਉਸ ਤਰ੍ਹਾਂ ਅਸੀਂ ਇਹਨਾਂ ਤੇ ਦਰਜ ਕਰਾਉਂਦੇ ਤੇ ਇਹਨਾਂ ਨੂੰ ਸਬਕ ਸਿਖਾਉਂਦੇ ਕਿ ਤੁਸੀਂ ਗੁਰੂ ਘਰ ਚ ਲੁੱਟ ਨਹੀਂ ਪਾਉਣੀ ਤਾਂ ਇਹ ਸਥਿਤੀ ਹੋਣੀ ਨਹੀਂ ਸੀ ਆ ਜਿਹੜਾ ਹੁਣ ਕਹਿੰਦੇ ਆ ਕਿ ਦਖਲ ਨਹੀਂ ਦੇ ਸਕਦੀ ਹੈਗੀ ਆ ਧਾਮੀ ਸਾਹਿਬ ਆਪ ਤਾਂ ਬੀਬੀ ਦੇ ਉੱਤੇ ਯੋਗਾ ਵਾਲੀ ਦੇ ਉੱਤੇ ਕੇਸ ਪਾਇਆ ਇਹਨਾਂ ਨੇ ਸੋ ਕਿਵੇਂ ਨਹੀਂ ਦਖਲ ਹੋਣੀ ਹੈਗੀ ਇਹ ਬਿਲਕੁਲ ਅੱਖਾਂ ਚ ਧੂੜ ਪਾਉਣ ਦੇ ਯਤਨ ਹੈ ਸੁਖਬੀਰ ਤੇ ਉਹਦੇ ਕਾਰੋਬਾਰ ਨੂੰ ਬਚਾਉਣ ਵਾਸਤੇ ਯਤਨ ਹੈ ਜਿਸ ਤਰ੍ਹਾਂ ਉਹਨੇ ਪੀਟੀਸੀ ਰਾਹੀਂ ਉੱਥੇ ਆਪਣਾ ਗੁਰੂ ਘਰ ਦੇ ਕੀਰਤਨ ਦਰਬਾਰ ਤੇ ਜਿਹੜੀ ਉੱਥੇ ਗੁਰਬਾਣੀ ਹੈ ਉਹ ਉਹਦੇ ਉੱਤੇ ਰਾਜ ਕੀਤਾ ਹੈਗਾ ਇਹਨੇ ਆਪਣੇ ਨਿੱਜੀ ਅਕਾਊਂਟੈਂਟ ਸਾਨੂੰ ਸ਼ੱਕ ਹੈ ਇਹਦੀ ਪੜਤਾਲ ਹੋਣੀ ਚਾਹੀਦੀ ਹੈ ਇਹਨੇ ਆਪਣੇ ਨਿੱਜੀ ਅਕਾਊਂਟੈਂਟ ਗੁਰੂ ਘਰ ਦੀਆਂ ਤਨਖਾਹਾਂ ਦੇ ਉੱਤੇ ਰੱਖ ਕੇ ਇਹਨੇ ਉੱਥੇ ਵੀ ਕ੍ਰਿਮੀਨਲ ਕਨਸਪੀਰੇਸੀ ਇਹਦੀ ਚੱਲਦੀ ਹੈ ਠੀਕ ਹੈ ਠੀਕ ਹੈ ਸਾਨੂੰ ਮਾਰ ਦੀ ਹੋਵੇਗਾ